ਲਓ ਜੀ, ਟਾਈਮ ਹੋ ਗਿਆ, ਸ਼ਾਮ ਦੇ ਵੱਜ ਗਏ ਨੇ 8:30। ਮੈਂ ਲੱਗੀ ਹੋਈ ਹਾਂ ਰੋਟੀ ਬਣਾਉਣ ਤੇ ਹਨੇਰੀ ਇੰਨੀ ਜ਼ਿਆਦਾ ਆ ਗਈ। ਪਹਿਲਾਂ ਮੈਂ ਸੋਚਿਆ ਬਲੌਗ ਆਪਾਂ ਕਰਾਂਗੇ ਸਵੇਰ ਤੋਂ ਸ਼ੁਰੂ, ਪਰ ਮੈਂ ਕਿਹਾ ਚਲੋ ਅਪਡੇਟ ਦੇ ਦਿੱਤੀ ਜਾਵੇ, ਹਨਾ। ਇੰਨੀ ਜ਼ਿਆਦਾ ਹਨੇਰੀ, ਤੂਫਾਨ, ਬੁਰਾ ਹੀ ਹਾਲ ਆ, ਬਹੁਤ ਜ਼ਿਆਦਾ ਹਨੇਰੀ ਆ ਗਈ। ਸਾਰਾ ਕੁਛ ਜਿੰਨਾ ਪਿਆ ਸੀ, ਸਾਰਾ ਕੁਛ ਨੀਚੇ ਵੱਜਿਆ ਡਿੱਗ ਡਿੱਗ ਕੇ। ਹਨੇਰਾ ਬਹੁਤ ਜ਼ਿਆਦਾ ਕਿਉਂਕਿ ਲਾਈਟ ਚਲੇ ਗਈ ਨਾ, ਲਾਈਟ ਦਾ ਕਰਕੇ ਕੁਛ ਵੀ ਨਹੀਂ ਦਿਖ ਰਿਹਾ।
ਹਾਂਜੀ, ਇੱਥੇ ਬਾਹਰ ਦਾ ਇੰਨੀ ਜ਼ਿਆਦਾ ਹਨੇਰੀ ਚੱਲ ਰਹੀ ਸੀ, ਬਹੁਤ ਜ਼ਿਆਦਾ। ਦੇਖੋ ਵੀਡੀਓ ਦੇ ਵਿੱਚ ਵੀ ਤੁਹਾਨੂੰ ਹਨਾ ਥੋੜ੍ਹੇ ਥੋੜ੍ਹੇ ਜਿਹੜੇ ਮਿੱਟੀ ਦੇ ਕਣ ਹੁੰਦੇ ਆ ਦਿਸ ਰਹੇ ਹੋਣੇ ਆ। ਤੇ ਮੇਰੇ ਨਾ ਕੱਪੜੇ ਧੋਤੇ ਪਏ ਸੀਗੇ, ਮੈਂ ਕਿਹਾ ਜੇ ਮੈਂ ਇਹਨੂੰ ਇੱਦਾਂ ਹੀ ਰੱਖੂੰਗੀ ਨਾ ਫਿਰ ਘੋਲ ਹੋ ਜਾਂਦੀ ਹੈਗੀ ਰੱਖਣ ਦੀ, ਕਿਉਂਕਿ ਬਾਹਰ ਤਾਂ ਸਾਰਾ ਰੇਤਾ ਰੇਤਾ ਹੋਇਆ ਪਿਆ ਸੀ। ਮੈਂ ਕਿਹਾ ਚਲੋ ਆਪਾਂ ਇਹਦੀ ਤੈਅ ਹੁਣੇ ਕਰਕੇ ਰੱਖ ਦਿੰਦੇ ਹੈਗੇ। ਤੇ ਬਾਹਰ ਦੇਖੋ ਇੱਧਰ ਆਈ ਬਰਾਂਡੇ ਦੇ ਵਿੱਚ ਵੀ ਨਾ ਸਾਰੇ ਕਿਤੇ ਮਿੱਟੀ ਮਿੱਟੀ ਹੋਈ ਪਈ ਸੀ। ਬਾਹਰ ਨਾ ਤਕਰੀਬਨ 2-2.5 ਘੰਟੇ ਹਨੇਰੀ ਪੂਰੇ ਜ਼ੋਰ ਨਾਲ ਚੱਲੀ ਸੀ, ਇੰਨੀ ਜ਼ਿਆਦਾ ਹਨੇਰੀ ਯਾਨੀ ਤੂਫਾਨ ਹੀ ਸੀਗਾ ਤੇ ਸਾਰਾ ਨਾ ਮਿੱਟੀ ਨਾਲ ਭਰ ਗਿਆ ਇੱਥੇ ਨਾ। ਜਾਣੀ ਕਿ ਹੁਣ ਤਾਂ ਜਿੰਨੀ ਵੀ ਸਫਾਈ ਆਪਾਂ ਕਰ ਲਈਏ ਨਾ, ਕੋਈ ਕਰੀ ਨਾ ਕਰੀ ਵਾਲਾ ਕੰਮ ਹੋ ਜਾਂਦਾ। ਸ਼ਾਮ ਨੂੰ ਉਨੀ ਹਨੇਰੀ ਆ ਜਾਂਦੀ ਆ, ਹਨਾ। ਆਹ ਦੇਖੋ, ਤੁਹਾਨੂੰ ਦਿਸ ਵੀ ਰਹੀ ਹੋਣੀ ਆ। ਬਾਕੀ ਲਾਈਟ ਗਈ ਹੋਈ ਸੀਗੀ, ਤਾਂ ਕਰਕੇ ਫਿਰ ਆਪਾਂ ਨੇ ਜਿਹੜੀ ਇਹ ਜਾਲੀ ਵਾਲੀ ਗੇਟ ਸੀ, ਆ ਦੇਖੋ ਇਹਦੇ ਵਿੱਚ ਵੀ ਦਿਖਦਾ ਮਿੱਟੀ ਦੇ ਕਣ, ਇੰਨੀ ਜ਼ਿਆਦਾ ਹਨੇਰੀ ਤੇ ਜਾਣੀ ਬਰਾਂਡਾ ਤਾਂ ਨਾ ਸਾਰਾ ਜਾਣੀ ਭਰ ਹੀ ਗਿਆ ਸੀਗਾ ਇੱਥੇ। ਤੇ ਉੱਧਰੋਂ ਲਾਈਟ ਚਲੇ ਗਈ, ਪੂਰੀ ਰਾਤ ਵਾਂਗੂ ਲਾਈਟ ਨਹੀਂ ਸੀ ਆਈ। ਮੈਨੂੰ ਸ਼ਾਇਦ 11:30 ਵਜੇ ਲਾਈਟ ਆ ਗਈ ਸੀ, ਪਰ ਉਹ ਵੀ ਘੱਟ ਵੱਧ ਜਿਹੀ ਆ ਰਹੀ ਸੀ। ਤੇ ਫਿਰ ਅਸੀਂ ਤੇ ਇੱਥੇ ਹੀ ਆਪਣਾ ਡਾਹ ਲਏ ਸੀ, ਬਰਾਂਡੇ ਦੇ ਵਿੱਚ ਡਾਹ ਲਏ ਸੀਗੇ ਮੰਜੇ। ਤੇ ਦੇਖੋ ਬਸ ਇੱਥੇ ਮੈਂ ਲੱਗੀ ਹੋਈ ਹਾਂ ਹਾਲੇ ਕੱਪੜੇ ਤੈਅ ਕਰਨ। ਮੈਂ ਕਿਹਾ ਜਿੰਨਾ ਚਿਰ ਇਹਨਾਂ ਦੇ ਪਾਪਾ ਹਾਲੇ ਆਏ ਨਹੀਂ ਸੀ, ਮੈਂ ਕਿਹਾ ਜਿੰਨਾ ਚਿਰ ਆਉਣਗੇ ਓਨਾ ਚਿਰ ਆਪਾਂ ਕੱਪੜੇ ਤੈਅ ਕਰ ਦਾਂਗੇ। ਤੇ ਇੱਥੇ ਹੋ ਗਈ ਸੀ ਗੁੱਡ ਮਾਰਨਿੰਗ। ਦੇਖੋ ਅਸੀਂ ਬਾਹਰ ਡਾਹ ਲਏ ਸੀ ਮੰਜੇ। ਦੇਖੋ ਤੁਸੀਂ ਬਰਾਂਡੇ ਦਾ ਹਾਲ ਇੰਨਾ ਜ਼ਿਆਦਾ ਭੈੜਾ ਹੋਇਆ ਪਿਆ, ਜਾਣੀ ਇੱਦਾਂ ਲੱਗ ਰਿਹਾ ਸੀ ਵੀ ਜਾਣੀ ਕਦੇ ਨਾ ਆਪਾਂ ਨੇ ਸਫਾਈ ਆ ਜਿਹੜੀ ਕਰੀ ਨਹੀਂ ਹੈਗੀ। ਦੇਖੋ ਬਾਹਰ ਰਾਤੀ ਆਇਆ ਸੀ ਮੀਂਹ ਵੀ ਆ ਗਿਆ ਸੀਗਾ, ਹਨੇਰੀ ਤੋਂ ਬਾਅਦ ਆਇਆ ਜਾਣੀ ਮੀਂਹ। ਜੇ ਹਨੇਰੀ ਤੋਂ ਪਹਿਲਾਂ ਮੀਂਹ ਆ ਜਾਵੇ ਹਨਾ, ਤੇ ਫਿਰ ਤਾਂ ਜਿਹੜੀ ਮਿੱਟੀ ਵਗੈਰਾ ਉੱਡਦੀ ਆ ਨਾ, ਉਹ ਨਾ ਉੱਡੇ ਹਨਾ। ਤੇ ਗੱਲ ਕਰ ਹਨੇਰੀ ਪਹਿਲਾਂ ਆਉਂਦੀ ਆ, ਮੀਂਹ ਬਾਅਦ 'ਚ। ਤੇ ਹਾਂ ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ ਆਪਣੇ ਇੱਥੇ ਬਰਾਂਡੇ ਦਾ, ਤੇ ਸਾਰਾ ਸਮਾਨ ਹੀ ਨਾ ਤਕਰੀਬਨ ਭਰੇ ਵਾਂਗੂ ਹੀ ਹੋਇਆ ਪਿਆ ਸਾਰਾ ਮਿੱਟੀ ਦਾ, ਕਿਤੇ ਕੁਛ ਸਿੱਟਿਆ ਪਿਆ, ਕਿਤੇ ਕੁਛ। ਤੇ ਆਹ ਦੇਖੋ ਫਰਿੱਜ ਵਗੈਰਾ ਸਾਰਾ ਕੁਛ ਰੇਤੇ ਰੇਤੇ ਨਾਲ ਭਰਿਆ ਪਿਆ ਤਕਰੀਬਨ। ਮੈਨੂੰ ਆਹ ਦੇਖੋ ਇੱਥੇ ਇੱਕ ਵਾਰੀ ਮੈਂ ਲਗਾਇਆ ਸੀਗਾ ਸੁਬਾਹ ਝਾੜੂ, ਤਕਰੀਬਨ ਮੈਨੂੰ ਲੱਗਦਾ ਮੈਂ ਦੋ ਵਾਰੀ ਝਾੜੂ ਲਗਾਇਆ ਇੱਥੇ। ਤੇ ਇੱਥੇ ਬਸ ਮੈਂ ਲੱਗੀ ਸੀ ਰੋਟੀ ਪਾਣੀ ਦੀ ਤਿਆਰੀ ਕਰਨ, ਕਿਉਂਕਿ ਇਹਨਾਂ ਦੇ ਪਾਪਾ ਨੇ ਜਾਣਾ ਸੀ ਕੰਮ ਤੇ। ਆਪਾਂ ਨੇ ਬਣਾਈ ਸੀ ਚਿੱਬੜਾਂ ਦੀ ਚਟਨੀ ਲਾਲ ਮਿਰਚਾਂ ਨਾਲ ਹਨਾ ਕੁੱਟ ਕੇ। ਤੇ ਇੱਥੇ ਨਾਲ ਹੈਗੀ ਸਬਜ਼ੀ, ਆਟਾ ਗੁੰਨ ਲਿਆ ਸੀ ਤੇ ਨਾਲ ਪਿਆ ਸੀ ਆਪਣੇ ਕੋਲੇ ਦਹੀਂ। ਇਹਨਾਂ ਦੇ ਪਾਪਾ ਨਾ ਜਦੋਂ ਬਸ ਉਹਨਾਂ ਨੂੰ ਚਟਨੀ ਮਿਲ ਜੇ, ਫਿਰ ਉਹਨਾਂ ਨੂੰ ਸਬਜ਼ੀ ਦੀ ਲੋੜ ਨਹੀਂ ਹੁੰਦੀ ਹੈਗੀ। ਕਹਿੰਦੇ ਮੈਨੂੰ ਤਾਂ ਸਬਜ਼ੀ ਦੀ ਤਾਂ ਮੈਨੂੰ ਲੋੜ ਨਹੀਂ, ਮੈਨੂੰ ਦਹੀਂ ਤੇ ਬਸ ਚਟਨੀ ਦੇ ਦਿਓ ਇਕੱਲੀ।
ਵੀ ਮੈਂ ਉਹਦੇ ਨਾਲ ਹੀ ਰੋਟੀ ਖਾਣੀ ਹੈ, ਕਿਉਂਕਿ ਕੁਛ ਦਿਨ ਵੀ ਇੱਦਾਂ ਦੇ ਨੇਗੇ ਹੈ ਨਾ, ਕੋਈ ਵੀ ਸਬਜ਼ੀ ਖਾਣ ਨੂੰ ਜੀਅ ਨਹੀਂ ਕਰਦਾ ਹੈਗਾ। ਅਤੇ ਬਸ ਜੀ ਇੱਥੇ ਮੈਂ ਲੱਗ ਗਈ ਸੀ ਰੋਟੀ ਬਣਾਉਣ। ਰੋਟੀ ਦੀ ਫਰਮਾਇਸ਼ ਆ ਗਈ ਸੀ ਸਾਹਿਬ ਦੀ ਵੀ ਪਾਣੀ ਹੱਥ ਦੀ ਰੋਟੀ ਬਣਾ ਕੇ ਦੇਵੋ ਹੈ ਨਾ। ਅਤੇ ਚਟਨੀ ਨਾਲ ਨਾ ਪਾਣੀ ਹੱਥ ਦੀ ਰੋਟੀ ਬਹੁਤ ਟੇਸਟੀ ਲੱਗਦੀ ਹੈ, ਨਾਲ ਦਹੀਂ ਹੋਵੇ ਅਤੇ ਨਾਲ ਪਾਣੀ ਹੱਥ ਦੀ ਰੋਟੀ। ਅਤੇ ਬਸ ਇੱਥੇ ਮੈਂ ਲੱਗ ਗਈ ਸੀਗੀ ਰੋਟੀ ਬਣਾਉਣ, ਨਾਲ ਦੀ ਨਾਲ ਆਪਾਂ ਉਹਨਾਂ ਨੂੰ ਦੇ ਦਾਂਗੇ ਪਾ ਕੇ। ਅਤੇ ਇੱਥੇ ਬੇਟੀ ਆ ਕੇ ਪਤਾ ਨਹੀਂ ਮੈਨੂੰ ਕੁਛ ਦੱਸਣ ਲੱਗ ਰਹੀ ਸੀਗੀ, ਵਿੱਚ ਵਿੱਚ ਦੀ ਸਾਡੀਆਂ ਗੱਲਾਂ ਨੇ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਹੁੰਦੀਆਂ ਨੇਗੀਆਂ। ਅਤੇ ਇਹਨਾਂ ਦੇ ਪਾਪਾ ਜਿਹੜੇ ਦਹੀਂ ਨੇ ਉਹ ਫੈਂਟ ਕੇ ਲੈਂਦੇ ਆ, ਅਤੇ ਮੈਂ ਇੱਥੇ ਬਸ ਚਮਚੇ ਦੇ ਨਾਲ ਹੀ ਫੈਂਟ ਦੂੰਗੀ ਦਹੀਂ। ਅਤੇ ਵਿੱਚ ਆਪਾਂ ਪਾ ਦਾਂਗੇ, ਬੂੰਦੀ ਨਹੀਂ ਹੈਗੀ ਸੀ ਅੱਜ, ਮੈਂ ਪਾਈਆਂ ਸੀਗੀਆਂ ਬਰੀਕ ਜਿਹੜੀਆਂ ਪਕੌੜੀਆਂ ਹੁੰਦੀਆਂ ਨੇ ਨਾ, ਮੈਂ ਕਿਹਾ ਆਪਾਂ ਉਹ ਪਾ ਦਾਂਗੇ। ਅਤੇ ਲਓ ਜੀ, ਰੋਟੀ ਪਾਣੀ ਆਪਣਾ ਹੋ ਗਿਆ ਤਿਆਰ। ਪਲੀਜ਼ ਵਿੱਚ ਨੂਰ ਦੀ ਆਵਾਜ਼ ਆ ਰਹੀ ਹੈ, ਪਲੀਜ਼ ਸਾਰੇ ਜਣੇ ਇਗਨੋਰ ਕਰਿਓ ਹੈ ਨਾ, ਕਿਉਂਕਿ ਬੱਚਾ ਗਾ ਹਟਦਾ ਨਹੀਂ, ਜਿੰਨਾ ਚੁੱਪ ਕਰਾਵਾਂਗੇ ਉਨਾ ਜ਼ਿਆਦਾ ਲੱਗਦੀ ਆ। ਅਤੇ ਲਓ ਜੀ, ਰੋਟੀ ਹੋ ਗਈ ਤਿਆਰ, ਆਪਾਂ ਦੇ ਦਾਂਗੇ ਇਹਨਾਂ ਦੇ ਪਾਪਾ ਨੂੰ ਖਾਣ ਨੂੰ। ਅਤੇ ਉੱਥੇ ਉਹ ਵੇਟ ਕਰ ਰਹੇ ਸੀ ਨੂਰ ਦਾ। ਅਤੇ ਲਓ ਜੀ, ਫਾਈਨਲੀ ਆ ਗਈ, ਨੂਰ ਵੀ ਆ ਗਈ, ਰੋਟੀ ਖਾਣ ਲੱਗ ਗਈ ਆਪਣੇ ਪਾਪਾ ਨਾਲ ਨਾ। ਕਹਿੰਦੀ ਨਾਲ ਨਾ ਮੈਨੂੰ ਘਿਓ ਅਲੱਗ ਤੋਂ ਲਿਆ ਕੇ ਦਿਓ, ਨਾਲੇ ਤੜਕਾ ਲਗਾਇਆ ਸੀ ਚਟਨੀ ਨੂੰ ਦੇਸੀ ਘਿਓ ਦਾ, ਪਰ ਉਹ ਕਹਿੰਦੀ ਮੈਂ ਨਾਲ ਘਿਓ ਖਾਣਾ ਹੈ ਨਾ। ਅਤੇ ਬੱਚੇ ਖੈਰ ਇਹ ਚੀਜ਼ ਵਧੀਆ ਵੀ ਆ, ਜਿਵੇਂ ਅੱਜ ਕੱਲ੍ਹ ਦੇ ਟਾਈਮ 'ਚ ਘਿਓ ਵਗੈਰਾ ਬੱਚੇ ਬਹੁਤ ਘੱਟ ਖਾਂਦੇ ਨੇ ਹੈ ਨਾ। ਅਤੇ ਲਓ ਜੀ, ਬਸ ਨੂਰ ਹੋਣੀ ਖਾ ਲੈਣਗੇ ਰੋਟੀ, ਉਸ ਤੋਂ ਬਾਅਦ ਮੈਂ ਆਪਣੀ ਕਰਨੀ ਆ ਸਫਾਈਆਂ ਦੀ ਤਿਆਰੀ ਕਰੂੰ। ਪਹਿਲਾਂ ਮੈਂ ਕਿਹਾ ਪਹਿਲਾਂ ਆਪਾਂ ਰੋਟੀ ਵਗੈਰਾ ਸਾਰੀ ਬਣਾ ਦਈਏ, ਫਿਰ ਲੱਗਦੇ ਹਾਂ ਆਪਾਂ ਕਿਸੇ ਹੋਰ ਕੰਮ ਧੰਦੇ।
ਹਾਂਜੀ, ਹਨੇਰੀ ਤੋਂ ਬਾਅਦ ਦੇਖੋ ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਘਰ ਦਾ, ਐਂ ਲੱਗਦਾ ਵੀ ਜਾਣੀ ਘਰ ਨਹੀਂ ਹੈਗਾ, ਪਤਾ ਨਹੀਂ ਕੀ ਬਣਿਆ ਪਿਆ। ਰਾਤ ਬਾਹਰ ਪੈਣ ਕਰਕੇ ਮੰਜੇ ਤੇ ਯਾਨੀ ਸਾਰਾ ਕੁਛ ਰੇਤੇ ਨਾਲ ਹੀ ਭਰਿਆ ਪਿਆ। ਦੇਖੋ ਇੰਨਾ ਜ਼ਿਆਦਾ ਰੇਤਾ ਸੀ, ਬੁਰਾ ਹਾਲ ਸੀ। ਹੁਣ ਮੈਂ ਸੋਚਿਆ, ਮੈਂ ਕਿਹਾ ਚਲੋ ਆਪਾਂ ਬਰਾਂਡੇ ਦੀ ਝਾੜ ਚੜ੍ਹੀ ਕਰ ਦਿੰਦੇ ਹਾਂ, ਕਿਉਂਕਿ ਇੱਦਾਂ ਤਾਂ ਨਾ ਸਮਾਨ ਚੱਕਣ ਨੂੰ ਜੀਅ ਨਹੀਂ ਕਰਦਾ। ਅਤੇ ਪਹਿਲਾਂ ਰੂਮ ਅੰਦਰੋਂ ਕਰਕੇ ਲਿਆ, ਸਾਰੇ ਝਾੜ ਚੜੀਆ ਕਰਕੇ ਕਲੀਨ ਕਰ ਲਿਆ ਆਪਾਂ ਨੇ, ਕਿਚਨ ਵੀ ਕਰਤਾ ਆਪਾਂ ਨੇ ਸਾਫ਼, ਅਤੇ ਕਿਚਨ ਵੀ ਹੋ ਗਿਆ ਆਪਣਾ ਕਲੀਨ। ਅਤੇ ਹੁਣ ਦੇਖੋ ਬਰਾਂਡੇ 'ਚ ਕਰ ਰਹੇ ਹਾਂ ਆਪਾਂ ਤਾਂ ਦੇਖੋ ਇੰਨਾ ਰੇਤਾ ਇਹ ਜੰਮਿਆ ਪਿਆ। ਤੇ ਉੱਧਰ ਦੇਖੋ ਪੀੜਾ ਤੇ ਵੀ ਜਮ੍ਹਾਂ ਕੋਲ ਜਾ ਕੇ ਇੰਨਾ ਜ਼ਿਆਦਾ ਰੇਤਾ ਹੈ, ਬਹੁਤ ਜ਼ਿਆਦਾ, ਯਾਨੀ ਜਾਲੀਆਂ ਕਰਕੇ ਨਾ ਭਰ ਗਿਆ ਸਾਰਾ ਕੁਛ। ਅਤੇ ਹੁਣ ਬਸ ਲੱਗੇ ਹੋਏ ਆਪਾਂ ਸਾਫ਼ ਸਫਾਈਆ ਕਰਨ। ਇੰਨਾ ਜ਼ਿਆਦਾ ਕੰਮ ਵਧਾਇਆ ਨਾ ਹਨੇਰੀ ਨੇ, ਬਹੁਤ ਜ਼ਿਆਦਾ। ਅਤੇ ਕੁਛ ਮੈਂ ਅੰਦਰੋਂ ਅੱਜ ਢੋਲੀਆਂ ਦੀ ਸੈਟਿੰਗ ਵੀ ਕਰਤੀ, ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੀ ਹਾਂ ਵੀ ਆਪਾਂ ਨੇ ਕਿਵੇਂ ਕੀ ਕੀਤਾ ਗਾ। ਸਫਾਈ ਵੀ ਤੁਹਾਨੂੰ ਆਪਾਂ ਦਿਖਾਈ ਦਿੰਦੇ ਆਂਗੇ। ਅਤੇ ਆਹ ਦੇਖੋ ਇੱਦਾਂ ਸੈੱਟ ਕਰਤੀਆਂ, ਯਾਨੀ ਕਿ ਇਹ 'ਚ ਆਪਣਾ ਢੋਲੀ 'ਚ ਆਟਾ ਪਾਇਆ ਹੋਇਆ ਸੀ, ਆਪਾਂ ਆਟਾ ਇਹ 'ਚੋਂ ਕੱਢ ਕੇ ਦੂਜੀ ਢੋਲੀ 'ਚ ਕਰਤਾ। ਅਤੇ ਇਹਦੇ ਵਿੱਚ ਆਪਾਂ ਨੇ ਰੱਖਤੇ ਜਿਹੜੇ ਆਪਣੇ ਵਾਧੂ ਯਾਨੀ ਭਾਂਡੇ ਹੁੰਦੇ ਆ ਨਾ, ਜਿਵੇਂ ਤੁਹਾਨੂੰ ਪਤਾ ਹੀ ਆ ਭੈਣਾਂ ਕੋਲ ਵੱਧ ਭਾਂਡੇ ਕਿੰਨੇ ਹੁੰਦੇ ਆ, ਅਤੇ ਉਹ 'ਚ ਮੈਂ ਸਾਰੇ ਇਹ 'ਚ ਭਾਂਡੇ ਐਡਜਸਟ ਕਰਤੇ। ਅਤੇ ਢੋਲੀਆਂ ਆਪਾਂ ਸਾਰੀਆਂ ਇੱਦਾਂ ਸੈੱਟ ਕਰਤੀਆਂ, ਅਤੇ ਢੋਲੀ ਆਟੇ ਵਾਲੀ ਆ ਜਗ੍ਹਾ 'ਤੇ ਲਾਤੀ। ਅਤੇ ਇੱਥੇ ਬਸ ਇਕੱਲਾ ਆਪਣਾ ਜਿਹੜੀ ਬਾਲਟੀ ਆ ਗਈ, ਪੈਪ ਹੋਇਆ ਕਰੂਗੀ ਨਾ ਇਹਦੀ ਕੀ ਏਸੀ ਵਾਲੀ, ਇੱਥੇ ਆਪਣੀ ਉਹ ਟਿਕ ਜੂਗੀ ਇਕੱਲੀ ਆ ਜਗ੍ਹਾ 'ਤੇ।
ਤੇ ਚਲੋ ਜੀ, ਚੋਰ ਦੀ ਵੀ ਹੋ ਗਈ ਆਪਣੀ ਸਫਾਈ ਅੰਦਰ ਰੂਮ ਦੀ ਵੀ, ਤੇ ਹੁਣ ਆਪਾਂ ਲੱਗਦੇ ਹਾਂ ਬਰਾਂਡੇ 'ਚੋਂ। ਤੇ ਕਿੰਨਾ ਜ਼ਿਆਦਾ ਦੇਖੋ ਹਨੇਰੀ ਨੇ ਕੰਮ ਵਧਾਇਆ ਹੈ ਨਾ, ਬਹੁਤ ਜ਼ਿਆਦਾ ਕੰਮ ਵਧਾਇਆ ਹਨੇਰੀ ਨੇ। ਤੁਸੀਂ ਵੀ ਦੱਸਿਓ ਕਿੱਥੇ ਕਿੱਥੇ ਆਈ ਇੰਨੀ ਹਨੇਰੀ, ਕਿੱਥੇ ਕਿੱਥੇ ਬੁਰਾ ਹਾਲ ਹੋਇਆ।
ਹਾਂਜੀ, ਕਿਚਨ ਦਾ ਸਾਰਾ ਕੰਮ ਇੱਥੇ ਮੇਰਾ ਨਿਬੜ ਗਿਆ ਸੀ। ਉਸ ਤੋਂ ਬਾਅਦ ਮੈਂ ਲੱਗੀ ਸਫਾਈਆਂ ਕਰਨ। ਪਹਿਲੇ ਰੂਮ ਸਾਰੇ ਮੈਂ ਕਲੀਨ ਕਰ ਲਿਆਈ ਸੀਗੀ, ਕਿਉਂਕਿ ਰੂਮ ਵੀ ਨਾ ਸਾਰੇ ਮਿੱਟੀ ਗਰਦ ਦੇ ਨਾਲ ਇੰਨੇ ਜ਼ਿਆਦਾ ਭਰੇ ਪਏ ਸੀ। ਉਹਨਾਂ ਦੀ ਮੈਂ ਕੋਈ ਵੀਡੀਓ ਨਹੀਂ ਬਣਾਈ। ਮੈਨੂੰ ਇੱਦਾਂ ਸੀ, ਮੈਂ ਕਿਹਾ ਚਲੋ ਜਲਦੀ ਜਲਦੀ ਕੰਮ ਆਪਣਾ ਜਿਹੜਾ ਖਤਮ ਹੋ ਜਾਊਗਾ। ਅਤੇ ਬਰਾਂਡੇ ਦਾ ਤਾਂ ਸੱਚੀ ਇੰਨਾ ਬੁਰਾ ਹਾਲ ਸੀ, ਕਿਉਂਕਿ ਨਾ ਪਰ ਦੇਖਣ ਨੂੰ ਤਾਂ ਆਪਣੇ ਇੱਥੇ ਅੱਗੇ ਜਾਲੀਆਂ ਲੱਗੀਆਂ ਹੋਈਆਂ ਨੇ, ਪਰ ਨਾ ਜਦੋਂ ਹਨੇਰੀ ਆਉਂਦੀ ਹੈ ਫਿਰ ਤਾਂ ਇੱਦਾਂ ਲੱਗਦਾ ਵੀ ਜਿਵੇਂ ਸਾਰਾ ਹੀ ਖੁੱਲ੍ਹਾ ਗਾ, ਸਾਰਾ ਕੁਛ ਇੱਦਾਂ ਹੀ ਭਰ ਜਾਂਦਾ ਹੈ ਨਾ। ਬਿਲਕੁਲ ਹੀ ਰੇਤਾ ਰੇਤਾ ਹੋਇਆ ਪਿਆ ਸੀਗਾ। ਅਤੇ ਕੁਛ ਰਾਤੀ ਬਾਹਰ ਡਾਏ ਸੀਗੇ ਮੰਜੇ, ਉਹਦੇ ਨਾਲ ਵੀ ਹੈ ਨਾ ਉਹ ਹੋ ਜਾਂਦਾ ਕੋਈ ਲਾਈਟ ਨਾ ਆਉਣ ਕਰਕੇ ਨਾ। ਅਤੇ ਮੈਂ ਹੁਣ ਇੱਥੇ ਸਮਝ ਵੀ ਨਹੀਂ ਆ ਰਹੀ ਸੀ ਮੈਂ ਕਿੱਥੋਂ ਸ਼ੁਰੂ ਕਰਾਂ, ਕਿੱਥੋਂ ਨਾ। ਅਤੇ ਪ੍ਰੈਸ ਟੇਬਲ ਵਗੈਰਾ ਇੱਧਰ ਉੱਧਰ ਕਰਕੇ ਤਕਰੀਬਨ ਮੈਂ ਕਿਹਾ ਚਲੋ ਅੱਜ ਕਰਨ ਤਾਂ ਲੱਗੇ ਹਾਂ ਹੈ ਨਾ, ਕਿਉਂਕਿ ਹਨੇਰੀ ਨਾਲ ਜਿਹੜਾ ਰੇਤਾ ਵਗੈਰਾ ਸੀ ਸਾਰੇ ਖੱਲਾ ਖੂੰਜਿਆਂ ਜਿਹਾਂ 'ਚ ਚਲੇ ਗਿਆ। ਅਤੇ ਮੈਂ ਕਿਹਾ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜੇ ਹੈਗੇ ਸਫਾਈ ਕਰ ਦਈਏ ਇਹਨੂੰ ਚੰਗੀ ਤਰ੍ਹਾਂ, ਕਿਉਂਕਿ ਨਾ ਦੋ ਵਾਰੀ ਝਾੜੂ ਲਗਾਇਆ ਮੈਂ ਇੱਥੇ, ਫੇਰ ਕਿਤੇ ਜਿਹੜਾ ਰੇਤਾ ਸੀਗਾ ਸਾਰਾ ਨਿਕਲਿਆ, ਫਿਰ ਲਗਾਇਆ ਪੋਚਾ। ਅਤੇ ਪਹਿਲਾਂ ਪ੍ਰੈਸ ਟੇਬਲ ਸਾਰਾ ਇੱਧਰ ਕਰਕੇ ਜਿਹੜਾ ਉਹਦੇ ਉੱਪਰ ਕੱਪੜਾ ਵਿਛਿਆ ਸੀ, ਇੱਕ ਵਾਰੀ ਮੈਂ ਝਾੜਤਾ। ਮੈਂ ਕਿਹਾ ਚਲੋ ਜਦੋਂ ਕੱਪੜੇ ਧੋਵਾਂਗੇ ਫਿਰ ਮੈਂ ਬਾਅਦ 'ਚ ਜਿਹੜੀ ਉਹਨਾਂ ਨੂੰ ਉਹ ਕਰ ਦੂੰਗੀ, ਧੋ ਦੂੰਗੀ ਹੈ ਨਾ। ਅਤੇ ਐਂ ਪੀੜਾ ਸੈੱਟ ਦਾ ਸੱਚੀ ਇੰਨਾ ਜ਼ਿਆਦਾ ਕਿਤੇ ਹੋਰ ਰੱਖਣ ਨੂੰ ਥਾਂ ਹੈ ਨਹੀਂ ਵੀ ਆਪਾਂ ਕਿਤੇ ਇਹਨਾਂ ਨੂੰ ਅੰਦਰ ਰੱਖ ਦਈਏ ਹੈ ਨਾ। ਅਤੇ ਉਹਦੇ ਕਰਕੇ ਨਾ ਇਹ ਵੀ ਸਾਰੇ ਮਿੱਟੀ ਰੇਤੇ ਨਾਲ ਬਿਲਕੁਲ ਹੀ ਭਰੇ ਪਏ ਨੇ। ਅਤੇ ਇੱਥੇ ਨਾ ਮੇਰੇ ਕੋਲ ਜਿਹੜਾ ਕੂਲਰ ਸੀ ਵਿਚਾਲੇ ਰੱਖਿਆ ਹੋਇਆ ਸੀ, ਮੈਂ ਸੋਚਿਆ, ਮੈਂ ਕਿਹਾ ਹੁਣ ਆਪਾਂ ਇੰਨਾ ਕੂਲਰ ਤਾਂ ਵੀ ਲਗਾਉਂਦੇ ਨਹੀਂ ਹੈਗੇ, ਵੀ ਚਲੋ ਹੈ ਨਾ ਆਪਾਂ ਜਿਹੜਾ ਇਹ ਕੂਲਰ ਆ ਨਾ ਵੀ ਪ੍ਰੈਸ ਟੇਬਲ ਦੇ ਨਾਲ ਧਰ ਦਿੰਦੇ ਹਾਂ ਸਾਈਡ 'ਤੇ। ਅਤੇ ਚਲੋ ਇੱਧਰਲੀ ਸਾਈਡ ਦੀ ਹੋ ਗਈ ਸੀ ਕਲੀਨ, ਫਿਰ ਮੈਂ ਇੱਧਰੋਂ ਆ ਗਈ ਸੀ। ਸੱਚੀ ਬਰਾਂਡਾ ਦੇਖਣ ਨੂੰ ਨਾ ਇੱਦਾਂ ਲੱਗਦਾ ਵੀ ਜਿਵੇਂ ਨਾ ਸਾਰੇ ਰੂਮ ਇੱਦਾਂ ਭਰਿਆ ਪਿਆ। ਹੌਲੀ ਹੌਲੀ ਕਰਕੇ ਫਾਈਨਲੀ ਮੈਂ ਸਾਰਾ ਕੁਛ ਦੀ ਯਾਨੀ ਕਿ ਨਾ ਸੈਟਿੰਗ ਜਿਹੜੀ ਐਨ ਚੰਗੀ ਤਰ੍ਹਾਂ ਕਰਤੀ ਸੀਗੀ। ਅਤੇ ਰੇਤਾ ਦੇਖੋ, ਤੁਸੀਂ ਨੀਚੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਰੇਤਾ ਸੀ। ਹਲੇ ਵੀ ਨਾ ਹਵਾ ਚੱਲੀ ਜਾ ਰਹੀ ਸੀ, ਜਿੰਨਾ ਕੁ ਰੇਤਾ ਕੱਢਦੀ ਸੀ ਉਨਾ ਕੁ ਹੋਰ ਆ ਰਿਹਾ ਸੀਗਾ। ਅਤੇ ਪਰ ਮੈਂ ਹੌਲੀ ਹੌਲੀ ਕਰਕੇ ਹੈ ਨਾ ਸਾਰੀ ਜਿਹੜੀ ਸਫਾਈ ਆ ਕਰਦੀ ਰਹੀ, ਕਿਉਂਕਿ ਮੈਨੂੰ 1.5 ਘੰਟੇ ਵਾਂਗੂ ਲੱਗ ਗਿਆ ਸਾਰੀ ਸਫਾਈ ਵਗੈਰਾ ਕਰਦੇ ਨੂੰ। ਅਤੇ ਨਾਲ ਲੱਗੀ ਹੋਈ ਸੀ ਆਪਣੀ ਬੇਟੀ, ਜਿਹੜਾ ਵਾਧੂ ਘਾਟੂ ਸਮਾਨ ਇਹਨੂੰ ਦਿਸਦਾ ਸੀ, ਇਹ ਵਿਚਾਰੀ ਚੱਕੀ ਜਾ ਰਹੀ ਸੀ ਨਾਲ ਨਾਲ ਮੇਰੇ। ਮੈਂ ਨਾ ਇੱਥੋਂ ਕੂੜਾ ਬਰਾਂਡੇ 'ਚੋਂ ਵੀ ਨਾ ਮਿੱਟੀ ਮੁੱਟੀ ਅੱਧਾ ਅੱਧਾ ਕਰਕੇ ਕੱਢਿਆ, ਕਿਉਂਕਿ ਨਾ ਜੇਕਰ ਆਪਾਂ ਸਾਰਾ ਇਕੱਠੀ ਮਿੱਟੀ ਕੱਢਦੇ ਹਾਂ ਨਾ, ਫਿਰ ਉਨੀ ਅੰਦਰ ਨੂੰ ਆਈ ਜਾਂਦੀ, ਕਿਉਂਕਿ ਪਹਿਲਾਂ ਉੱਧਰਲਾ ਅੱਧਾ ਹਿੱਸਾ ਸੁੰਬਰ ਕੇ ਉਹਦੀ ਜਿਹੜੀ ਮਿੱਟੀ ਆ ਬਾਹਰ ਕੱਢਦੀ ਸੀ, ਫਿਰ ਆਪਾਂ ਚਲੇ ਗਏ ਸੀ ਦੂਸਰੇ ਪਾਸੇ ਹੈ ਨਾ। ਅਤੇ ਲਓ ਜੀ, ਫਾਈਨਲੀ ਆਪਣੀ ਜਿਹੜੀ ਬਰਾਂਡੇ ਦੀ ਜਿਹੜੀ ਸਫਾਈ ਆ ਹੋ ਗਈ। ਝਾੜੂ ਵਗੈਰਾ ਵਾਲਾ ਸਾਰਾ ਰੇਤਾ ਰਾਵਾ ਜਿਹਾ ਚੰਗੀ ਤਰ੍ਹਾਂ ਆਪਾਂ ਨੇ ਕੱਢਤਾ। ਅੱਜ ਦਾ ਬਲੌਗ ਇਕੱਲਾ ਮੈਂ ਸਿਰਫ ਹਨੇਰੀ ਦਾ ਬਣਾਇਆ ਹੈਗਾ, ਮੈਂ ਕਿਹਾ ਇਕੱਲੀ ਹਨੇਰੀ ਦਾ ਸ਼ੇਅਰ ਕਰਦੇ ਹਾਂ ਆਪਾਂ। ਦੇਖੋ ਹਨੇਰੀ ਨੇ ਕਿੰਨਾ ਜ਼ਿਆਦਾ ਖਿਲਾਰਾ ਪਾਇਆ ਹੈ ਨਾ। ਅਤੇ ਜੇਕਰ ਇੱਥੋਂ ਨਾ ਹੁਣ ਸੋਚਦੇ ਹਾਂ ਵੀ ਜੇ ਇੱਥੇ ਬੰਦ ਹੁੰਦਾ ਤਾਂ ਇੰਨਾ ਨਾ ਹੋਣਾ ਸੀਗਾ, ਪਰ ਫਿਰ ਸੋਚਦੇ ਹਾਂ ਵੀ ਕਿਉਂਕਿ ਹਵਾ ਆਉਂਦੀ ਰਹਿੰਦੀ ਆ ਹੈ ਨਾ, ਵੀ ਜੇ ਆਪਾਂ ਨੇ ਜਾਲੀਆਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ ਦੀ ਹਵਾ ਬਹੁਤ ਵਧੀਆ ਆਉਂਦੀ ਆ। ਅਤੇ ਲਓ ਜੀ, ਜਿਹੜਾ ਆਪਣਾ ਬੈਕ ਵਾਲਾ ਹਿੱਸਾ, ਇੱਥੇ ਵੀ ਨਾ ਸਾਰੇ ਹਨੇਰੀ ਨਾਲ ਮਿੱਟੀ ਮਿੱਟੀ ਹੋਈ ਪਈ ਸੀ। ਮੈਂ ਧੋਣੇ ਸੀਗੇ ਕੱਪੜੇ, ਅਤੇ ਮੈਂ ਕਿਹਾ ਚਲੋ ਕੱਪੜੇ ਧੋਣ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜਾ ਇਹ ਨੀਚੇ ਵਾਲਾ ਫਰਸ਼ ਆ ਨਾ ਸਾਰਾ ਆਪਾਂ ਉਹ ਕਰ ਦਈਏ ਹੈ ਨਾ, ਵੀ ਮਿੱਟੀ ਮੁੱਟੀ ਜਿਹੀ ਕੱਢ ਦਈਏ।
ਜਿੰਨਾ ਚਿਰ ਰੇਤੇ 'ਚ ਨਾ ਪੈਰ ਜਿਹੇ ਧਰਦੇ ਆ ਨਾ, ਬਾਹਲੀ ਆਪਾਂ ਨੂੰ ਹੁੰਦੀ ਹੈਗੀ। ਅਤੇ ਮੈਂ ਕਿਹਾ ਪਹਿਲਾਂ ਨਾ ਰੇਤਾ ਰੂਤਾ ਜਿਹਾ ਸਾਰਾ ਐਨ ਚੰਗੀ ਤਰ੍ਹਾਂ ਕੱਢ ਦਈਏ ਅਤੇ ਫਿਰ ਮੈਂ ਜਿਹੜਾ ਪੋਚਾ ਹੈਗਾ ਉਹ ਮੈਂ ਬਾਅਦ 'ਚ ਲਗਾਉਂਗੀ। ਮੈਂ ਕਿਹਾ ਪਹਿਲਾਂ ਇੱਧਰਲਾ ਹਿੱਸਾ ਵੀ ਜਿਹੜਾ ਹੈਗਾ ਸਫਾਈ ਕਰ ਦਈਏ, ਨਾਲੇ ਕੱਪੜੇ ਧੋਣੇ ਪਾ ਦਾਂਗੇ ਅਤੇ ਨਾਲ ਹੀ ਆਪਾਂ ਪੋਚਾ ਲਗਾ ਦਾਂਗੇ ਆਪਣਾ। ਅਤੇ ਲਓ ਜੀ, ਇਹ ਵੀ ਆਪਣਾ ਹੋ ਗਿਆ ਸਾਫ਼। ਅਤੇ ਨਾਲ ਦੀ ਨਾਲ ਬਸ ਇੱਥੇ ਮੈਂ ਲੱਗ ਗਈ ਸੀਗੀ ਮਸ਼ੀਨ 'ਚ ਕੱਪੜੇ। ਮੈਂ ਕਿਹਾ ਚਲੋ ਕੱਪੜੇ ਵੀ ਆਪਾਂ ਜਿਹੜੇ ਹੈਗੇ ਨੇ ਧੋਣੇ ਪਾ ਦਈਏ। ਕੱਪੜੇ ਬਹੁਤ ਜ਼ਿਆਦਾ ਹੋਏ ਪਏ ਸੀ ਅਤੇ ਕੁਛ ਹਨੇਰੀ ਆਉਣ ਨਾਲ ਹੈ ਨਾ ਰੇਤੇ ਜਿਹੇ ਨਾਲ ਭਰ ਗਏ ਸੀਗੇ ਕੱਪੜੇ ਸਾਰੇ, ਜਿੰਨੇ ਵੀ ਮਾੜੇ ਮੋਟੇ ਇੱਕ ਅੱਧਾ ਕੋਈ ਬੱਚਿਆਂ ਦਾ ਕੱਪੜਾ ਜਾਂ ਕੋਈ ਹੈ ਨਾ ਟਾਵਲ ਵਗੈਰਾ ਬਾਹਰ ਰਹਿ ਜਾਂਦਾ। ਅਤੇ ਬਸ ਇੱਥੇ ਮਸ਼ੀਨ ਕੇਰਾਂ ਮੈਂ ਕਰਕੇ ਸਾਫ਼, ਪਹਿਲਾਂ ਟਾਵਲ ਵਗੈਰਾ ਪਾ ਨਾਲ ਹੀ ਹੈ ਨਾ ਜਿਹੜੇ ਬੱਚਿਆਂ ਦੇ ਕੱਪੜੇ ਸੀਗੇ, ਮੈਂ ਕਿਹਾ ਚਲੋ ਇਹ ਵੀ ਹੈ ਨਾ ਧੋ ਹੀ ਦਿੰਦੇ। ਮੇਰਾ ਤਾਂ ਦੇਖੋ ਹਾਲ ਬੇਹਾਲ ਹੋਇਆ ਪਿਆ ਸੀ ਹਨੇਰੀ ਦੇ ਕੰਮ 'ਚ, ਮੈਨੂੰ ਨਾ ਕੁਛ ਵੀ ਨਹੀਂ ਸੀ ਸੁਰਤ। ਮੈਨੂੰ ਪਹਿਲਾਂ ਇੱਦਾਂ ਸੀ ਵੀ ਜਿੰਨੀ ਵੀ ਆਪਣੀ ਸਫਾਈ ਰਹਿੰਦੀ ਆ, ਆਪਾਂ ਸਾਰੀ ਪਹਿਲਾਂ ਉਹ ਕਰ ਦਈਏ, ਫਿਰ ਕੁਛ ਆਪਣਾ ਦੇਖਾਂਗੇ ਹੈ ਨਾ। ਅਤੇ ਕਈ ਵਾਰ ਇੱਦਾਂ ਹੁੰਦਾ ਨਾ ਕੋਈ ਆ ਜਾਂਦਾ, ਚਲੋ ਘਰ ਆਪਣਾ ਛੋਟਾ ਵੱਡਾ ਕਿੱਦਾਂ ਦਾ ਵੀ ਹੈਗਾ ਹੈ ਨਾ, ਅਤੇ ਚਾਹੇ ਕਿਵੇਂ ਦਾ ਵੀ ਲਾ ਲਓ ਹੈ ਨਾ, ਪਹਿਲਾਂ ਸਫਾਈ ਹੈ ਜਿਹੜੀ ਉਹ ਹੋਣੀ ਆਪਣੀ ਜ਼ਰੂਰੀ ਆ ਹੈ ਨਾ। ਆਪਦੇ ਬੰਨੀਓ ਤਾਂ ਆਪਾਂ ਪੂਰੀ ਉਹ ਕਰਦੇ ਆਂਗੇ। ਅਤੇ ਲਓ ਜੀ, ਬਸ ਇੱਥੇ ਮੈਂ ਨਾਲ ਦੀ ਨਾਲ ਲੱਗੀ ਸੀਗੀ ਪੋਚਾ ਲਗਾਉਣ ਹੈ ਨਾ। ਵਾਈਪਰ ਨਾਲ ਲਗਾਇਆ ਅੱਜ ਮੈਂ ਪੋਚਾ, ਕਿਉਂਕਿ ਬਹਿ ਕੇ ਲਗਾਉਣ ਦੀ ਹਿੰਮਤ ਹੈ ਨਹੀਂ ਸੀ, ਬਟ ਹੁਣ ਮੈਂ ਕੋਸ਼ਿਸ਼ ਕਰਦੀ ਹਾਂ ਵੀ ਜਿਹੜਾ ਪੋਚਾ ਨਾ ਬਹਿ ਕੇ ਲਗਾਇਆ ਕਰਾਂ। ਅਤੇ ਕਿਉਂਕਿ ਹਨੇਰੀ ਨੇ ਗਾਹ ਇੰਨਾ ਪਾਇਆ ਸੀ, ਤਕਰੀਬਨ ਮੈਨੂੰ 2-2.5 ਘੰਟੇ ਲੱਗ ਗਏ ਇੱਦਾਂ ਹੀ ਤੋਰੇ ਫੇਰੇ 'ਚ ਸਾਰੀ ਜਿਹੜੀ ਸਫਾਈ ਕਰੀ ਹੈ ਨਾ। ਅਤੇ ਲਓ ਜੀ, ਪੋਚਾ ਲਗਾਉਣ ਨਾਲ ਥੋੜ੍ਹਾ ਜਿਹਾ ਲੱਗਣ ਲੱਗ ਗਿਆ ਵੀ ਹਾਂ ਆਪਣਾ ਫਰਸ਼ ਆ ਜਿਹੜਾ ਸਾਫ਼ ਹੋ ਗਿਆ, ਨਹੀਂ ਤਾਂ ਨਾ ਮਿੱਟੀ ਰੇਤੇ ਨਾਲ ਸੱਚੀ ਬੁਰਾ ਹਾਲ ਹੀ ਹੋਇਆ ਪਿਆ ਸੀਗਾ। ਅਤੇ ਲਓ ਜੀ, ਸਾਰੇ ਆਪਾਂ ਲਗਾ ਦਾਂਗੇ ਪੋਚਾ। ਹਾਂਜੀ, ਇੱਥੇ ਬਸ ਪੋਚਾ ਲਗਾਉਣ ਤੋਂ ਬਾਅਦ ਆਪਾਂ ਆਪਣਾ ਨਹਾਵਾਂ ਧੋਵਾਂਗੇ ਹੈ ਨਾ, ਕਿਉਂਕਿ ਇੰਨਾ ਕੰਮ, ਇੰਨੀ ਸਫਾਈ ਕਰਨ ਤੋਂ ਬਾਅਦ ਆਪ ਵੀ ਆਪਾਂ ਰੇਤੇ ਨਾਲ ਇੱਦਾਂ ਹੋਏ ਪਏ ਸੀ ਜਿਵੇਂ ਲੱਥ ਪੱਥ ਹੋਏ ਪਏ ਸੀ ਰੇਤੇ ਨਾਲ। ਅਤੇ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ। ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲਿਓ ਅਤੇ ਅੱਗੇ ਵੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।